ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਯੂਨਾਈਟਿਡ ਅਲਾਇੰਸ ਦੀ, ਜਿਹਦੇ ਸਾਡੇ ਚੀਫ ਕੋਆਰਡੀਨੇਟਰ ਕੇ ਕੇ ਸੇਠ ਸਾਹਿਬ ਅਤੇ ਲਾਖੜਾ ਸਾਹਿਬ ਔਰ ਬਾਕੀ ਗੁਰਮੀਤ ਸਿੰਘ ਕੁਲਾਰ ਜੀ, ਇਹ ਬਾਕੀ ਦੇ ਹੋਰ ਮੇਰੇ ਦੋਸਤ ਨਾਰੰਗ ਸਾਹਿਬ, ਜਤਿੰਦਰ ਮਿੱਤਲ ਜੀ ਔਰ ਬਾਕੀ ਹੋਰ ਕਈ ਨਾਮ ਨੇ ਇਹਦੇ ਵਿੱਚ।
ਹਾਂਜੀ ਜੀ।
ਅੱਜ ਟੀਮ ਅਨਾਉਂਸ ਕੀਤੀ ਗਈ, ਜਿਸ ਟੀਮ ਦੇ ਵਿੱਚ ਦੁਬਾਰਾ ਪਿਛਲੀ ਵਾਰੀ ਵਾਂਗ ਮੈਨੂੰ ਨੋਮੀਨੇਟ ਐਜ਼ ਏ ਪ੍ਰੈਜ਼ੀਡੈਂਟ ਕੀਤਾ ਔਰ ਬਾਕੀ ਵੀ ਟੀਮ ਦਾ ਨਾਮ ਪੂਰਾ ਦੱਸਿਆ ਗਿਆ। ਇਹ ਮੀਟਿੰਗ ਤੁਹਾਡੇ ਸਾਹਮਣੇ ਹੀ ਹੈ, ਪੂਰੀ ਵਧੀਆ ਮਾਹੌਲ 'ਚ ਹੋਈ ਹੈ। ਅੱਛੇ ਇੰਡਸਟਰੀਲਿਸਟ ਭਰਾ ਸਾਡੇ, ਛੋਟੇ ਲੈਵਲ ਦੇ ਨਾ ਗਿਣੀਏ, ਅਸੀਂ ਕਿਸੇ ਨੂੰ ਛੋਟਾ ਨਹੀਂ ਕਹਿਣਾ। ਇਹ ਜਿਹੜੀ ਗੱਲਾਂ ਕਹੀਆਂ ਨੇ, ਛੋਟਾ ਬੜਾ ਸਾਡੇ ਲਈ ਸਾਰੇ ਸਾਡੇ ਮੈਂਬਰ ਇੱਕੋ ਜਿਹੇ ਸਤਿਕਾਰਯੋਗ ਭਰਾ ਨੇ, ਬਹੁਤ ਤਾਦਾਦ ਵਿੱਚ ਆਏ ਨੇ ਔਰ ਮੈਂ ਤੁਹਾਡਾ ਸਾਰਾ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਕਰਦਾ ਵੀ ਇੰਨੇ ਸ਼ਾਰਟ ਨੋਟਿਸ ਤੇ ਵੀ ਤੁਸੀਂ ਲੋਕ ਸਾਰੇ ਆਏ ਹੋ।
ਲੱਕੀ ਜੀ, ਏਜੰਡਾ ਕੀ ਹੈ ਜੀ ਐਤਕੀ ਵਾਰ?
ਆਪਾਂ ਕਿਸ ਮੁੱਦੇ ਤੇ ਇਲੈਕਸ਼ਨ ਲੜਾਂਗੇ ਜੀ?
ਬਹੁਤ
ਕੀ ਮਤਲਬ ਕਿ ਜਿਹੜੀ ਜਿੰਨੀ ਵੀ ਇਸ ਟਾਈਮ ਦੇ ਵਿੱਚ ਸਾਈਕਲ ਇੰਡਸਟਰੀ ਆ, ਅ, ਉਹ ਕਹਿ ਰਹੇ ਆ ਵੀ ਸਾਡੀ ਬਹੁਤ ਸਾਰੀਆਂ ਅੱਗੇ ਉਮੀਦਾਂ ਨੇ, ਕੀ ਕ- ਕਰਕੇ ਦਿਖਾਓਗੇ?
ਬਿਲਕੁਲ ਸਹੀ ਪ੍ਰਸ਼ਨ ਤੁਸੀਂ ਪੁੱਛਿਆ। ਮੈਂ ਜਦ ਪਹਿਲੇ ਇੱਕ ਗੱਲ ਕਹੀ ਹੈ ਵੀ ਪਹਿਲੇ ਮੈਂ ਸਭ ਤੋਂ ਪਹਿਲੇ ਇੱਕ ਫਾਊਂਡੇਸ਼ਨ ਬਣਾਈ ਹੈ ਪੀਸ ਦੀ, ਸ਼ਾਂਤੀ ਦੀ, ਤੇ ਅਗਲਾ ਸਾਡਾ ਜਿਹੜਾ ਸਭ ਤੋਂ ਵੱਡਾ ਏਜੰਡਾ ਹੈਗਾ, ਇੱਕ ਤਾਂ ਕੁਆਲਿਟੀ ਦਾ ਔਰ ਇਹਦੇ ਵਿੱਚ ਡਿਵੈਲਪਮੈਂਟ, ਅਪਗ੍ਰੇਡੇਸ਼ਨ ਆਫ ਇੰਡਸਟਰੀ ਔਰ ਮੈਨੂਫੈਕਚਰਰਸ ਨੂੰ ਮਾਈਕਰੋ, ਸਮਾਲ, ਮੀਡੀਅਮ ਤੇ ਲਾਰਜ, ਇਹ ਪੂਰੀ ਕੜੀ 'ਚ ਅਸੀਂ ਬੁਣਨਾ। ਇਹਨਾਂ ਸਾਰਿਆਂ ਦਾ ਇੱਕ ਕੋਆਰਡੀਨੇਸ਼ਨ ਬਣਾ ਕੇ, ਪ੍ਰੋਡਕਟ ਬਣਾ ਕੇ ਦੇਣੇ ਅਸੀਂ। ਦੇਖੋ, ਮਾਈਕਰੋ ਵਾਲਾ ਖੁਦ ਐਕਸਪੋਰਟ ਨਹੀਂ ਕਰ ਸਕਦਾ, ਮਾਈਕਰੋ ਸਮਾਲ ਵਾਲਾ ਉਹ ਉਹ ਜਿਹੜਾ ਪ੍ਰੋਡਕਟ ਦੇਗਾ, ਉਹ ਮੀਡੀਅਮ ਤੇ ਲਾਰਜ ਨੂੰ ਦੇਗਾ, ਚਾਹੇ ਐਕਸਪੋਰਟਰ ਨੂੰ ਦੇਗਾ।
ਸਰ, ਸਾਹਮਣੇ ਦੇਖ ਕੇ ਬੋਲੋ।
ਉਹ ਉੱਦਾਂ ਦੇ ਪ੍ਰੋਡਕਟ ਬਣਾਵਾਂਗੇ ਜਿਹੜੇ ਚੀਨ ਬਣਾਉਂਦਾ, ਜਿਨ੍ਹਾਂ 'ਚ ਕੁਆਲਿਟੀ ਵੀ ਹੈ, ਜਿਹਦੇ 'ਚ ਪ੍ਰੋਫਿਟ ਵੀ ਹੈ।
ਕੀ ਹੋ ਗਿਆ?
ਜੀ।
ਅਸੀਂ ਉਸ ਤਰੀਕੇ ਦੇ ਵਿੱਚ ਆਪਣੀ ਕੰਟਰੀ ਦੇ, ਜੇ ਆਪਾਂ ਕਹਿੰਦੇ ਹਾਂ ਤਿੰਨ ਕਰੋੜ ਬਾਈਸਾਈਕਲ ਹੈ, ਕੋਸ਼ਿਸ਼ ਕਰੀਏ ਪੌੜੀ ਚੜ੍ਹ ਕੇ ਛੇ, ਸੱਤ, ਅੱਠ ਕਰੋੜ ਤੇ ਹੌਲੀ ਹੌਲੀ ਚੱਲੀਏ, ਇੱਕਦਮ ਬੱਤੀ ਕਰੋੜ ਨਹੀਂ ਪਹੁੰਚਿਆ ਜਾਂਦਾ।
ਹਾਂਜੀ।
ਤਾਂ ਉਸ ਅਸੀਂ ਲਿਫਟ ਦੇ ਤਰੀਕੇ ਉੱਪਰ ਚੜ੍ਹਨਾ।
ਅੱਛਾ ਲੱਕੀ ਜੀ, ਇੱਕ ਚੀਜ਼, ਇੱਕ ਸਵਾਲ, ਮੇਨ ਸਵਾਲ।
ਸਰ, ਯੂ ਸੀ ਪੀ ਐਮ ਏ ਦੇ ਵਿੱਚ ਨਿਊ ਜਨਰੇਸ਼ਨ ਜਿਹਨੇ ਸਾਈਕਲ, ਜਿਹੜੀ ਸਾਈਕਲ ਇੰਡਸਟਰੀ ਇਸ ਟਾਈਮ ਦੇ ਵਿੱਚ ਨਿਊ ਜਨਰੇਸ਼ਨ ਨਵੇਂ ਨਵੇਂ ਸਾਈਕਲ ਤਿਆਰ ਕਰ ਰਹੀ ਹੈ, ਉਸ ਤਰ੍ਹਾਂ ਦੀ ਕੋਈ ਟੀਮ ਮਤਲਬ ਕਿ ਅੱਗੇ ਵਧੇਗੀ?
ਬਿਲਕੁਲ ਜੀ, ਅਸੀਂ ਯੰਗ ਐਂਟਰਪ੍ਰੈਨਿਓਰ ਫੋਰਮ ਬਣਾਵਾਂਗੇ ਜੀ। ਉਸ ਫੋਰਮ ਦੇ ਵਿੱਚ ਜਿੰਨੇ ਸਾਡੇ ਕਹਿੰਦੇ ਨੇ ਬੱਚੇ ਨਹੀਂ, ਜਿਹੜੇ ਯੰਗ ਜਨਰੇਸ਼ਨ ਆ ਗਈ ਹੈ, ਉਹ ਫੋਰਮ ਉੱਥੇ ਮੀਟਿੰਗਸ ਹੋਣਗੀਆਂ। ਉਹ ਮੀਟਿੰਗਸ ਕਰਕੇ ਦੇਖਣਾ ਕਿੰਨੇ ਅੱਛੇ ਰਿਜ਼ਲਟਸ ਆਉਣਗੇ, ਕਿਉਂਕਿ ਹਰ ਅਲੱਗ-ਅਲੱਗ ਇੰਡਸ ਪਾਰਟਸ ਬਣਾਉਣ ਵਾਲੇ ਨੇ, ਸਾਰੇ ਇਕੱਠੇ ਮੀਟਿੰਗ ਹੋਣਗੀਆਂ। ਉਹ ਮੀਟਿੰਗ ਦੇ ਰਿਜ਼ਲਟਸ ਦਿਖਾ ਕੇ ਅਸੀਂ ਉੱਦਾਂ ਦੀਆਂ ਫੈਕਟਰੀਆਂ ਲਵਾਈਏ। ਦੇਖੋ, ਹੁਣ ਮ- ਅਵਸਰ ਮਿਲਿਆ ਵੀ ਜੇ ਪੰਜਾਬ ਸਰਕਾਰ ਨੇ ਵੀ ਕਮੇਟੀ 'ਚ ਰੱਖਿਆ, ਆਰ ਐਨ ਡੀ ਦੇ ਵਿੱਚ ਵੀ ਮੈਂ ਗਵਰਨਿੰਗ ਕੌਂਸਲ 'ਚ ਹਾਂ, ਤਾਂ ਅਸੀਂ ਟੈਸਟਿੰਗ ਲੈਬੋਰਟਰੀ ਇਨਕਰੀਜ਼ ਕਰ ਰਹੇ ਹਾਂ। ਉੱਥੇ ਡਬਲ ਅਸੀਂ ਪ੍ਰੋਡਕਸ਼ਨ ਕਰ ਮਸ਼ੀਨਰੀ ਆ ਚੁੱਕੀ ਹੈ ਔਰ ਚਾਰ ਗੁਣਾ machinery within a span of one year ਹੋ ਜਾਏਗੀ, ਸੋ ਦਾ ਜਿਹੜਾ ਸਾਈਕਲ ਟੈਸਟਿੰਗ ਨੂੰ ਅੱਗੇ ਬਾਰਾਂ ਦਿਨ ਲੱਗਦੇ ਸੀ, ਉਹ ਦੋ ਦਿਨ 'ਚ ਹੋ ਜਾਇਆ ਕਰੇਗਾ ਜਾਂ ਇੱਕ ਦਿਨ 'ਚ ਹੋ ਜਾਏਗਾ। ਇਸ ਤੋਂ ਇਲਾਵਾ ਆਰ ਐਨ ਡੀ ਦੇ ਵਿੱਚ actual meaning of R and D ਚਾਲੂ ਹੋ ਜਾਏਗਾ, ਰਿਸਰਚ ਐਂਡ ਡਿਵੈਲਪਮੈਂਟ। ਤਾਂ ਇਹ ਜ਼ਰੂਰ ਇੱਕ ਸੌ ਇੱਕ ਪਰਸੈਂਟ ਸਾਡਾ ਏਜੰਡਾ ਹੈ ਔਰ ਇਹਨੂੰ ਪੂਰਾ ਫੁਲਫਿਲ ਕਰਾਂਗੇ।
ਆਫਰ ਭੇਜ ਰਿਹਾ ਵਾ ਚਾਵਲਾ ਜੀ ਨੂੰ, ਦਲਜੀਤ ਸਿੰਘ ਜੀ ਨੂੰ, ਕਿ ਇੱਕ ਪਲੇਟਫਾਰਮ ਤੇ ਡਿਬੇਟ ਕਰਾ ਕੇ ਦੇਖੋ ਉਹਨਾਂ ਦੇ ਟਾਈਮ ਦੀ ਵਰਕਿੰਗ ਪਿਛਲੇ ਚਾਰ ਸਾਲ ਦੀ ਤੇ ਲੱਕੀ ਜੀ ਦੀ ਦੋ ਸਾਲ ਦੀ।
ਨਹੀਂ, ਠੀਕ ਆ।
ਮੈਂ ਗੱਲ ਕਹਿੰਦਾ, ਚਾਰ ਸਾਲ 'ਚ ਅੱਠ ਡੈਲੀਗੇਸ਼ਨ ਜਾਣੇ ਚਾਹੀਦੇ ਸੀ ਸਾਡੇ ਮੈਂਬਰਾਂ ਨੂੰ, ਮਾਈਕਰੋ ਮੈਂਬਰਾਂ ਨੂੰ ਉੱਪਰ ਲੈ ਕੇ ਜਾਣ ਵਾਸਤੇ।
ਨਹੀਂ, ਠੀਕ ਆ ਬਸ।
ਚਾਵਲਾ ਜੀ ਦੇ ਚਾਰ ਸਾਲ ਦੇ ਟਾਈਮ ਦੇ ਵਿੱਚ ਇੱਕ ਵੀ ਡੈਲੀਗੇਸ਼ਨ ਨਹੀਂ ਗਿਆ ਅਬਰੋਡ ਤੇ ਲੱਕੀ ਜੀ ਦੇ ਦੋ ਸਾਲ ਦੇ ਟਾਈਮ ਪੰਜ ਪੰਜ ਡੈਲੀਗੇਸ਼ਨ ਚਲੇ ਗਏ।
ਜੀ।
ਮੈਂ ਇਹ ਗੱਲ ਕਰ ਰਿਹਾ ਵਾ, ਤੁਸੀਂ ਸਵਾਲ ਪੁੱਛੋ, ਮੈਂ ਤੁਹਾਡੇ ਹਰ ਸਵਾਲ
ਸਰ, ਉਹ ਕਹਿੰਦੇ ਪਏ ਆ ਜਿਹੜੇ ਡਾਕਟਰ ਬੈਠਦੇ ਸੀ ਉਹਨਾਂ ਨੂੰ ਭੇਜ ਦਿੱਤਾ ਗਿਆ।
ਬੈਨੀਫਿਟ ਕੀ ਹੋਇਆ ਸਰ? ਸਰ, ਡੈਲੀਗੇਸ਼ਨ ਗਿਆ ਸਰ, ਡੈਲੀਗੇਸ਼ਨ ਗਿਆ ਪਰ
ਹੈ
ਡਾਕਟਰ ਜਿਹੜੇ ਬੈਠਦੇ ਸੀ ਅੰਦਰ, ਮੈਡੀਕਲ ਸੀਗਾ, ਉਹ ਵੀ ਬੰਦ ਕਰ ਦਿੱਤਾ ਗਿਆ।
ਕਹਿੰਦੇ ਕੰਪਿਊਟਰ ਸੈਂਟਰ ਵੀ ਬੰਦ ਕਰਤੇ।
ਅੰਦਰ ਜਿਹੜਾ ਸਿਸਟਮ ਚੱਲਦਾ ਸੀਗਾ।
ਚਾਲੂ ਇਹ ਨਹੀਂ ਨਹੀਂ ਉਹ ਬੰਦ ਕੀਤਾ ਦਲਜੀਤ ਸਿੰਘ ਜੀ ਨੇ।
ਓਕੇ,
ਜੀ।
ਹਾਂ,
ਕਿਉਂ ਅਸੀਂ ਨਹੀਂ ਬੰਦ
ਉਹ
ਤੁਸੀਂ ਕਹਿ ਰਹੇ ਹੋ
ਕੀਤਾ?
ਕਿਉਂ ਕਿਉਂ ਜੀ?
ਉਹ ਉਹਨਾਂ ਨੂੰ ਸਰਟਨ ਪ੍ਰੋਬਲਮ ਸੀਗੀ ਕਿ ਐਸੋਸੀਏਸ਼ਨ ਦੇ ਵਿੱਚ ਮੈਂਬਰਸ ਕਿਉਂ ਆਉਂਦੇ ਆ।
ਅਸੀਂ ਇੱਧਰ ਆਏ। ਜੀ। ਅੱਛਾ ਜੀ।
ਤੁਸੀਂ ਦੇਖੋ, ਉਹਨਾਂ ਨੇ ਰਜਿਸਟਰ ਲਾਤਾ, ਬਿਜ਼ਨਸ ਸੈਂਟਰ, ਕੰਪਿਊਟਰ ਸੈਂਟਰ ਔਰ ਆਫਿਸ ਬੇਅਰਰ ਰੂਮਸ, ਉਹਨਾਂ ਸਾਰਿਆਂ ਨੂੰ ਤਾਲੇ ਲਾਤੇ। ਤੁਸੀਂ ਮੈਮ ਉਹਦੇ ਦੀ ਕੱਢ ਲਈ, ਮੈਂ ਤੁਹਾਨੂੰ ਵੀਡੀਓਜ਼ ਦਿਖਾ ਦਿੰਦਾ ਵਾ ਜਿਹੜੀਆਂ ਇਹਨਾਂ ਨੇ ਕੀਤੀਆਂ। ਇਹ ਸਰਾਸਰ ਝੂਠ ਆ। ਮੈਂ ਗੱਲ ਕਹਿੰਦਾ, ਤਰਤਾਲੀ ਬੀ ਦੀ ਨੌਬਤ ਆਈ, ਲੜਾਈ ਦਿੱਲੀ ਤੱਕ ਲੜੀ, ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ, ਕਿ ਤਰਤਾਲੀ ਵੀਹ ਧੱਕਾ। ਹੁਣ ਸੁਪਰੀਮ ਕੋਰਟ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਸਰਕਾਰ ਨੇ ਇੱਥੇ ਆ, ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਆਏ, ਇੱਥੇ ਇਕੱਠੇ ਮਿਲੇ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਵਾ, ਕੁਝ ਦੋਸਤਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਪਿਛਲੇ ਦੋ ਸਾਲ ਦੇ ਵਿੱਚ ਕਿ ਕਿਸ ਕਿਉਂ ਪੀਸ ਰਹਿ ਗਿਆ।
ਕੁਲਾਰ ਸਾਹਿਬ, ਚਰਨਜੀਤ ਵਿਸ਼ਵਕਰਮਾ ਜੀ ਕਿੱਥੇ ਨੇ ਜੀ?
ਹਾਂਜੀ, ਜਿਹੜੇ ਤੁਹਾਡੇ ਸਾਹਮਣੇ ਆ, ਤੁਸੀਂ ਕਰਕੇ ਤਾਂ ਆਏ ਹੋ।
ਤੁਹਾਡੀ ਟੀਮ ਹਾਂਜੀ।
ਮੈਂ ਮੈਂ ਇਹ ਗੱਲ ਕਰ ਰਿਹਾ,
ਮਤਲਬ ਇੱਕ ਟੀਮ ਦਾ ਹਿੱਸਾ ਸੀ ਉਹ ਵੀ।
ਮੈਂ ਕਹਿੰਦਾ ਇੱਕ ਟੀਮ ਦਾ ਹਿੱਸਾ ਸੀ।
ਆਪਣੇ ਮੈਂਬਰਸ ਲਈ ਕੀ ਮੈਸੇਜ ਹੈ ਤੁਹਾਡੇ ਵੱਲੋਂ, ਕੀ ਕਹਿਣਾ?
ਸਾਡੇ ਮੈਂਬਰਸ ਲਈ ਸਾਡਾ ਕਲੀਅਰ ਕੱਟ ਮੈਸੇਜ ਆ ਕਿ ਸਾਡਾ ਇੱਕੋ ਹੀ ਏਮ ਆ ਕਿ ਜਿਹੜੀ ਬਾਈਸਾਈਕਲ ਇੰਡਸਟਰੀ ਆ ਔਰ ਛੋਟੀ ਇੰਡਸਟਰੀ ਆ, ਉਹਨੂੰ ਅਸੀਂ ਅਪਲਿਫਟ ਕਰਕੇ ਸਮਾਲ ਨੂੰ, ਮਾਈਕਰੋ ਨੂੰ ਸਮਾਲ ਬਣਾਉਣਾ, ਸਮਾਲ ਨੂੰ ਮੀਡੀਅਮ ਬਣਾਉਣਾ ਔਰ ਮੀਡੀਅਮ ਨੂੰ ਲਾਰਜ ਬਣਾਉਣਾ ਵਾ। ਔਰ ਮੈਂ ਤੁਹਾਡੇ ਐਗਜ਼ਾਮਪਲਰੀ ਦੇ ਰਿਹਾ ਵਾ ਵੀ ਇਸ ਚੀਜ਼ ਦਾ ਤਦ ਹੀ ਹੋ ਸਕਦਾ ਵਾ ਕਿ ਜਿਹੜਾ ਮੈਂਬਰਸ, ਮੈਂ ਇਹ ਗੱਲ ਕਰਦਾ, ਸਾਡੇ 'ਚ ਬੈਠੇ ਆ ਜਿਹੜੇ ਸਾਡੇ ਮੈਂਬਰ ਮੀਡੀਅਮ ਸੀਗੇ, ਲਾਰਜ ਤੁਹਾਡੇ ਸਾਹਮਣੇ ਆ। ਟੈਕਨੋਲੋਜੀ ਅਪਗ੍ਰੇਡੇਸ਼ਨ, ਅੱਜ ਇੱਕ ਵਿਅਕਤੀ ਨੇ ਪ੍ਰੋਡਕਟ ਬਣਾ ਲਿਆ ਕਿ ਉਹਨੇ ਕਾਸਟ ਐਫੀਸ਼ੀਐਂਟ ਬਣਾ ਲਿਆ। ਕਈ ਮੈਂਬਰਾਂ ਨੂੰ ਉਸ ਚੀਜ਼ ਦੀ ਵੀ ਤਕਲੀਫ ਆ ਕਿ ਮੈਂ ਜਿਹੜਾ ਪ੍ਰੋਡਕਟ ਬਣਾਇਆ, ਮੇਰੇ ਤੋਂ ਬੈਟਰ ਪ੍ਰੋਡਕਟ ਕਿਉਂ ਬਣਾਤਾ? ਸੋ ਮੈਂ ਸਾਡਾ ਕੰਮ ਇਹ ਤੋਂ ਵੀ ਬੈਟਰ ਬਣਾਉਣਾ ਪ੍ਰੋਡਕਟ। ਅਸੀਂ ਦੋਸਤੋ, ਅਸੀਂ ਜਿਹੜੇ ਸਾਡੇ ਛੋਟੇ ਮੈਂਬਰ ਆ, ਜਿਹੜਾ ਸਾਡਾ ਲੁਧਿਆਣੇ ਦਾ ਨਾਮ ਮੈਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਜਾਣਿਆ ਜਾਂਦਾ, ਇਹ ਨਾਮ ਨੂੰ ਅਸੀਂ ਬਰਕਰਾਰ ਰੱਖਣਾ ਵਾ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪ੍ਰੈਸ ਪ੍ਰੈਸ ਕਾਨਫਰੰਸ ਕਿਉਂ ਲੇਟ ਕੀਤੀ। ਲੱਕੀ ਜੀ ਕਹਿੰਦੇ ਬਾਈਸਾਈਕਲ ਡਿਵੈਲਪਮੈਂਟ ਕੌਂਸਲ ਦੀ ਮੀਟਿੰਗ ਆ, ਉਸ ਤੋਂ ਪਹਿਲਾਂ ਰੀਜਨਲ ਪ੍ਰੋਵੀਡੈਂਟ ਫੰਡ ਕਮਿਸ਼ਨਰ ਆਏ ਹੋਏ ਆ। ਇੱਕ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੈਠੇ ਸੀਗੇ, ਇੱਕ ਦੇ ਵਿੱਚ ਪ੍ਰੈਜ਼ੀਡੈਂਟ ਸਾਹਿਬ ਬੈਠੇ ਸੀਗੇ। ਉਹ ਕਿਉਂ? ਕਿਉਂਕਿ ਉਹਨਾਂ ਨੂੰ ਬਾਈਸਾਈਕਲ ਇੰਡਸਟਰੀ ਦੇ ਨਾਲ ਲਗਾਵ ਆ।
ਦੋ ਚਾਰ ਸਾਲ ਕਿਸੇ ਨੂੰ ਬੁਰਾ ਭਲਾ ਬੋਲਦਾ ਰਹੇ, ਫਿਰ ਉਹਦੇ ਕੋਲ ਹੀ ਜਾ ਕੇ ਬਹਿ ਜਾਵੇ, ਤੇ ਇਹਦੇ ਤੋਂ ਵੱਡਾ ਤੁਸੀਂ ਆਪੇ ਸੋਚੋ ਵੀ ਕੀ ਫਾਇਦਾ। ਜਾਂ ਤਾਂ ਕਿਸੇ ਬਾਰੇ ਗੱਲ ਨਾ ਕਰੋ ਵੀ ਇਹ ਬੰਦਾ ਬੇਕਾਰ ਆ, ਇਹ ਬੰਦਾ ਗਲਤ ਆ, ਇਹ ਬੰਦਾ ਇੰਡਸਟਰੀ ਦਾ ਕੰਮ ਕਰਨ ਵਾਲਾ ਨਹੀਂ ਹੈਗਾ ਆ। ਫਿਰ ਜੇ ਜੇ ਉਹ ਨਹੀਂ ਕੰਮ ਕਰਨ ਵਾਲਾ, ਫਿਰ ਉਹਦੇ ਕੋਲ ਜਾਣਾ ਨਹੀਂ ਚਾਹੀਦਾ। ਫਿਰ ਜੇ ਗਏ ਆ ਤਾਂ ਫਿਰ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਵੀ ਤੁਸੀਂ ਕਿਉਂ ਗਏ ਹੋ ਭਾਈ।
ਫੋਕਲ ਸਾਹਿਬ, ਚਾਵਲਾ ਸਾਹਿਬ ਨੇ ਕਿਹਾ ਹੈ ਕਿ ਤੁਹਾਡੀ ਤੁਹਾਡਾ ਜਿਹੜਾ ਪਿਛਲਾ ਟਰਮ ਰਿਹਾ, ਉਹ ਅਫਸਰਾਂ ਦੇ ਦਬਾਅ ਤੇ ਰਿਹਾ ਹੈ ਤੇ ਸਰਕਾਰ ਦੇ ਦਬਾਅ ਤੇ ਰਿਹਾ, ਖੁੱਲ੍ਹ ਕੇ ਨਹੀਂ ਗੱਲ ਕਰ ਪਾਏ।
ਭਾਈ ਭਾਈ ਸਾਹਿਬ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਦੱਸੋ ਵੀ ਉੱਥੇ ਕਿਹੜਾ ਕੰਮ ਨਹੀਂ ਹੋਇਆ ਅਫਸਰਾਂ ਨੇ? ਜੇ ਕਿ ਸਾਨੂੰ ਜੇ ਦਬਾਅ ਤੇ ਰੱਖਿਆ ਹੁੰਦਾ। ਦਬਾਅ ਦੀ ਗੱਲ ਤਾਂ ਹੁੰਦੀ ਆ ਜੇ ਅਫਸਰ ਕਹਿਣ ਵੀ ਆਹ ਕੰਮ ਕਰਨਾ, ਅਸੀਂ ਕਹਾਂਗੇ ਹਾਂਜੀ ਜੀ, ਇਹ ਅਸੀਂ ਹੱਥ ਜੋੜੇ ਜੀ, ਹਾਂ ਠੀਕ ਆ ਜੀ, ਕਰ ਦਾਂਗਾ। ਅਸੀਂ ਤਾਂ ਹਰ ਜਗ੍ਹਾ ਅੜੇ ਆ ਉਹਨਾਂ ਨਾਲ। ਅਸੀਂ ਸੀ ਐਸ ਜੀ ਐਸ ਟੀ ਦੇ ਉੱਦਣ ਜਾ ਕੇ ਆਏ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਕਹਿ ਕੇ ਆਏ ਆ ਵੀ ਤੁਸੀਂ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਤੁਸੀਂ ਉਹਨਾਂ ਨੂੰ ਫੜੋ, ਜਿਹੜੇ ਬੰਦੇ ਸਹੀ ਕੰਮ ਕਰਦੇ ਉਹਨੂੰ ਬਿਲਕੁਲ ਨਾ ਤੰਗ ਕਰੋ।
ਤੁਹਾਡੀ ਟੀਮ ਦਾ ਇਸ ਵਾਰ ਦੋ ਸਾਲ ਦੇ ਵਿੱਚ ਕੰਮ ਕਰਨ ਦੇ ਨਾਲ ਇੰਡਸਟਰੀ ਵਧੀ ਹੈ ਜਾਂ ਘਟੀ ਹੈ?
ਦੇਖੋ, ਇੰਡਸਟਰੀ ਦਾ ਆਪਣੇ ਵੱਲੋਂ ਤਾਂ ਅਸੀਂ ਜਿਹੜੇ ਬੰਦਿਆਂ ਨੂੰ ਬਾਹਰ ਜਾ ਕੇ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਸਾਰਾ ਕੁਝ ਦਿਖਾ ਕੇ ਲਿਆਏ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਦੁਨੀਆ ਦੇ ਵਿੱਚ ਮੰਦਾ ਆਇਆ ਹੋਇਆ ਆ।
ਉਹਦੇ ਵਿੱਚ ਨਾ ਮੈਂ ਇਕੱਲਾ ਕੁਝ ਕਰ ਸਕਦਾ, ਨਾ ਕੋਈ ਹੋਰ ਕੁਝ ਕਰ ਸਕਦਾ।
ਸਰ, ਉਹ ਕਹਿੰਦੇ ਕਾਰਪੋਰੇਟ ਘਰਾਣੇ ਹੀ ਵੱਧ ਰਹੇ ਆ।
ਕਾਰਪੋਰੇਟ ਘਰਾਣੇ, ਤੁਸੀਂ ਤੁਸੀਂ ਜੇ ਜਾ ਕੇ ਦੇਖ ਲਓ ਵੀ ਕਿਹੜੇ ਕਾਰਪੋਰੇਟ ਘਰਾਣੇ ਦਾ ਬਹੁਤ ਵੱਧ ਗਿਆ ਤੇ ਕਿਹੜੇ ਕਾਰਪੋਰੇਟ ਘਰਾਣੇ ਦਾ ਘਟਿਆ, ਤੇ ਜਿਹੜਾ ਕਾਰਪੋਰੇਟ ਘਰਾਣਾ ਕਹਿੰਦਾ ਪਿਆ ਵੀ ਮੈਂ ਬਾਕੀਆਂ ਦਾ ਮੇਰਾ ਮਾਲ ਬਣਾ ਲਿਆ, ਉਹਨੂੰ ਵੀ ਜਾ ਕੇ ਪੁੱਛ ਲਓ।
ਇੱਕ ਮਿੰਟ ਜੀ, ਮੈਂ ਤੁਹਾਨੂੰ ਇਹਦਾ ਜਵਾਬ ਦੇਣਾ।